ਅੰਮ੍ਰਿਤਸਰ ਗੁਰੂ ਨਗਰੀ ਦੇ ਸੁਲਤਾਨਵਿੰਡ ਰੋਡ ਲੱਖਾਂ ਵਾਲੇ ਪਲਾਟ ਦੀ ਇੱਕ ਗੁਰਸਿੱਖ ਦੀ ਕਹਾਣੀ ਸਾਂਝੀ ਕਰ ਰਿਹਾ। ਜਿਸ ਘਰ ਦੇ ਵਿੱਚ ਮੈਂ ਖੜਾ, 16 ਤਰੀਕ ਉਸ ਦੀ ਧੀ ਦਾ ਵਿਆਹ ਵਾ, ਜਿੱਥੇ ਲੋਕ ਏਸੀ ਛੱਡ ਕੇ ਆਪਣੇ ਆਰਾਮ ਦੀ ਜ਼ਿੰਦਗੀ ਆਪਣੇ ਪਰਿਵਾਰ ਨਾਲ ਗੁਜ਼ਾਰ ਰਹੇ ਨੇ, ਪਰ ਉੱਥੇ ਹੀ ਇਸ ਘਰ ਦੇ ਹਾਲਾਤ ਬੱਤਰ ਨੇ। 16 ਤਰੀਕ ਨੂੰ ਵਿਆਹ ਵਾ, ਤਿਆਰੀਆਂ ਵੀ ਜਿਹੜੀਆਂ ਵਿਆਹ ਦੀਆਂ ਹੋ ਚੁੱਕੀਆਂ ਨੇ, 16 ਤਰੀਕ ਨੂੰ ਵਿਆਹ ਹੈਗਾ।
ਕੰਮ ਪਹਿਲਾਂ ਇੱਦਾਂ ਘਰਾਂ ਘਰਾਂ ਜੇ ਆਪਣੇ ਕੰਮ ਕਰਦੇ ਦਿਹਾੜੀ ਟੱਪੇ ਦਾ, ਹੁਣ ਕੰਮ ਨਹੀਂ ਹੁੰਦਾ।
ਦੀ ਰਿਸ਼ਤੇਦਾਰ ਨੇ ਆ ਕੇ ਪੁੱਛਿਆ ਕਿ ਇੰਨੀ ਗਰੀਬੀ 'ਚ ਰਹਿ ਰਹੇ ਆ?
ਕਿਸੇ ਨੇ ਨਹੀਂ ਪੁੱਛਿਆ।
ਅਸੀਂ ਰੱਬ ਦੇ ਮਾਰੇ ਹੀ ਆ, ਰੋਟੀ ਵੀ ਅਸੀਂ ਮੌਕੇ ਵੇਲੇ ਖਾਂਦੇ, ਕਿਸੇ ਵੇਲੇ ਨਹੀਂ ਖਾਂਦੇ ਵੀ।
ਇਹਨਾਂ ਦੇ ਇਹੋ ਜਿਹੇ ਹਾਲਾਤ ਆ ਜੀ, ਜਦੋਂ ਮੀਂਹ ਆ ਜਾਂਦਾ ਨਾ, ਅਸੀਂ ਆਪ ਵੇਖਦੇ ਰਹਿੰਦੇ ਆ ਤੇ ਇਹਨਾਂ ਦੇ ਪਾਣੀ ਇੱਥੋਂ ਕੱਢਣ ਦੇ ਬਾਲਟੀਆਂ ਨਾਲ ਇਹਨਾਂ ਦਾ ਸੋਣਾ ਵੀ ਹਰਾਮ ਆ।
ਲਿਵਿੰਗ ਇੰਡੀਆ ਟੀਮ ਦੇ ਵੱਲੋਂ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਉਹਨਾਂ ਗਰੀਬਾਂ ਦੀ ਮਦਦ ਕਰਵਾਈ ਜਾਵੇ ਜਿਨ੍ਹਾਂ ਨੂੰ ਲੋੜ ਆ, ਉਹਨਾਂ ਦੀ ਆਵਾਜ਼ ਸਰਕਾਰਾਂ ਤੱਕ ਅਤੇ ਉਹਨਾਂ ਸੰਸਥਾਵਾਂ ਤੱਕ ਪਹੁੰਚਾਈ ਜਾਵੇ ਜਿਹੜੇ ਲੋਕ ਮਦਦ ਕਰਨਾ ਚਾਹੁੰਦੇ ਨੇ। ਅੰਮ੍ਰਿਤਸਰ ਗੁਰੂ ਨਗਰੀ ਦੇ ਸੁਲਤਾਨਵਿੰਡ ਰੋਡ ਲੱਖਾਂ ਵਾਲੇ ਪਲਾਟ ਦੀ ਇੱਕ ਗੁਰਸਿੱਖ ਦੀ ਕਹਾਣੀ ਸਾਂਝੀ ਕਰ ਰਿਹਾ। ਜਿਸ ਘਰ ਦੇ ਵਿੱਚ ਮੈਂ ਖੜਾ, 16 ਤਰੀਕ ਉਸ ਦੀ ਧੀ ਦਾ ਵਿਆਹ ਵਾ, ਪਰ ਘਰ ਦੇ ਉੱਪਰ ਘਰ ਦੇ ਹਾਲਾਤ ਕੀ ਨੇ ਉਹ ਕੈਮਰਾ ਪਰਸਨ ਕੋਲ ਦਿਖਾਏ ਜਾਣ ਕਿ ਜਿਹੜੇ ਲੋਕ NRI ਵੀਰ ਹੈਗੇ ਨੇ ਜਾਂ ਸਰਕਾਰਾਂ ਤੱਕ ਇਹਨਾਂ ਦੀ ਆਵਾਜ਼ ਪਹੁੰਚ ਜਾਵੇ। ਇਸੇ ਕਰਕੇ ਲਿਵਿੰਗ ਇੰਡੀਆ ਟੀਮ ਇਹਨਾਂ ਲੋਕਾਂ ਦੇ ਘਰ ਪਹੁੰਚ ਕੇ ਇਹਨਾਂ ਦੀ ਆਵਾਜ਼ ਪਹੁੰਚਾਉਂਦੀ ਆ। ਜਿੱਥੇ ਲੋਕ ਏਸੀ ਛੱਡ ਕੇ ਆਪਣੇ ਆਰਾਮ ਦੀ ਜ਼ਿੰਦਗੀ ਆਪਣੇ ਪਰਿਵਾਰ ਨਾਲ ਗੁਜ਼ਾਰ ਰਹੇ ਨੇ, ਪਰ ਉੱਥੇ ਹੀ ਇਸ ਘਰ ਦੇ ਹਾਲਾਤ ਬੱਤਰ ਨੇ। 16 ਤਰੀਕ ਨੂੰ ਵਿਆਹ ਵਾ, ਤਿਆਰੀਆਂ ਵੀ ਜਿਹੜੀਆਂ ਵਿਆਹ ਦੀਆਂ ਹੋ ਚੁੱਕੀਆਂ ਨੇ, 16 ਤਰੀਕ ਨੂੰ ਵਿਆਹ ਹੈਗਾ, ਪਰ ਇਹ ਘਰ ਦੇ ਹਾਲਾਤ ਬਹੁਤ ਬੱਤਰ ਨੇ। ਘਰ ਵਿੱਚ ਖੁਸ਼ੀ ਸੀ ਪਹਿਲਾਂ ਜਦੋਂ ਇਹਨਾਂ ਦੇ ਪਿਤਾ ਜੀ ਕੰਮ ਕਰਦੇ ਸਨ, ਪਰ ਇੰਸੀਡੈਂਟ ਹੋਣ ਤੋਂ ਬਾਅਦ ਘਰ ਦੇ ਹਾਲਾਤ ਬੱਤਰ ਹੋ ਗਏ। ਇਹ ਘਰ ਦੇ ਹਾਲਾਤ ਨੇ, ਸੜਕ ਤੋਂ 10 ਫੁੱਟ ਨੀਵਾਂ ਮਕਾਨ ਹੈਗਾ। ਜੇ ਸਾਧੂ ਕਿ ਇਸ ਛੋਟੇ ਜਿਹੇ ਮਕਾਨ ਦੇ ਵਿੱਚ ਇਹ ਤਿੰਨ ਜੀ ਰਹਿ ਰਹੇ ਨੇ, ਪਰ ਹਾਲਾਤ ਬੱਤਰ ਨੇ। ਇਸ ਘਰ ਦੇ ਜਦੋਂ ਅਸੀਂ ਅੰਦਰ ਐਂਟਰ ਹੁੰਨੇ ਆ ਤੇ ਸਾਨੂੰ ਝੁੱਕ ਕੇ ਜਾਣਾ ਪੈ ਰਿਹਾ। ਦੇਖ ਸਕਦੇ ਹੋ ਕਿ ਇਸ ਪਰਿਵਾਰ ਦਾ ਕੀ ਹਾਲਾਤ ਹੁੰਦੇ ਹੋਣਗੇ। ਆ ਦੇਖ ਸਕਦੇ ਹੋ ਕਿ ਜ਼ਮੀਨ ਤੋਂ 10 ਫੁੱਟ ਨੀਵਾਂ ਮਕਾਨ ਹੈਗਾ ਤੇ ਜਦੋਂ ਬਰਸਾਤ ਹੁੰਦੀ ਹੈ ਤੇ ਬਰਸਾਤ ਦਾ ਸਾਰਾ ਪਾਣੀ ਅੰਦਰ, ਬਾਲਿਆਂ ਵਾਲੀ ਛੱਤ ਹੈਗੀ ਆ ਕਿ ਪਤਾ ਨਹੀਂ ਕਦੋਂ ਦੁੱਖਾਂ ਦਾ ਪਹਾੜ ਟੁੱਟ ਜਾਵੇ। ਪਰ ਹੁਣ ਸਵਾਲ ਹੈ ਕਿ ਧੀ ਦਾ ਵਿਆਹ ਹੈਗਾ ਵਾ 16 ਤਰੀਕ ਨੂੰ, ਇਹੀ ਟੈਨਸ਼ਨ ਇਹ ਮਾਪਿਓ ਨੂੰ ਸਤਾਉਂਦੀ ਪਈ ਆ ਕਿ ਮੇਰੀ ਧੀ ਦਾ ਵਿਆਹ ਕਿੱਦਾਂ ਹੋਵੇਗਾ। ਜਦੋਂ ਲਿਵਿੰਗ ਇੰਡੀਆ ਨੂੰ ਇਸ ਪਰਿਵਾਰ ਬਾਰੇ ਪਤਾ ਲੱਗਾ ਤੇ ਇਸ ਘਰ ਦੇ ਵਿੱਚ ਪਹੁੰਚ ਚੁੱਕਿਆ ਕਿ ਇਹਨਾਂ ਦੀ ਜਿਹੜੀ ਮਦਦ ਕਰਾਈ ਜਾਵੇ, ਜਿਹੜੇ NRI ਵੀਰ ਨੇ ਜਿਹੜੇ ਬਾਹਰ ਬੈਠੇ ਹੋਏ ਨੇ ਉਹ ਮਦਦ ਕਰ ਸਕਣ। ਪਰ ਉਸ ਮਾਂ ਨੂੰ ਅਤੇ ਉਸ ਪਰਿਵਾਰ ਪਿਓ ਨੂੰ ਬਹੁਤ ਟੈਨਸ਼ਨ ਆ, ਕਿਉਂਕਿ ਕਹਿੰਦੇ ਨੇ ਕਿ ਜਦੋਂ ਤੁਹਾਡੇ ਕੋਲ ਪੈਸਾ ਹੁੰਦਾ ਤੇ ਤੁਹਾਡੇ ਕੋਲ ਰਿਸ਼ਤੇਦਾਰ ਫੋਨ ਵੀ ਕਰਦੇ ਨੇ, ਹਾਲ ਚਾਲ ਵੀ ਜਾਣਦੇ ਨੇ, ਪਰ ਜਦੋਂ ਗਰੀਬੀ ਦਾ ਦੁੱਖ ਪਹਾੜ ਟੁੱਟ ਜਾਂਦਾ ਵਾ ਤੇ ਫਿਰ ਰਿਸ਼ਤੇਦਾਰ ਵੀ ਖੜਾ ਛੱਡ ਜਾਂਦੇ ਨੇ। ਆ ਦੇਖ ਸਕਦੇ ਹੋ ਕਿ ਬਿਟੀਆ ਦਾ ਵਿਆਹ ਵਾ, ਹੱਥ ਦੇ ਵਿੱਚ ਚੂੜਾ, ਸਗਨ ਦੀਆਂ ਚੂੜੀਆਂ ਨੇ, ਪਰ ਹੁਣ ਇਹੀ ਟੈਨਸ਼ਨ ਆ ਕਿ ਮੇਰੀ ਧੀ ਦਾ ਵਿਆਹ ਕਿੱਦਾਂ ਹੋਵੇਗਾ।
ਲੋਕ ਗੱਲਾਂ ਬਹੁਤ ਕਰਦੇ ਨੇ, ਲੋਕ ਲੋਕਾਂ ਦੀ ਵੀਡੀਓ ਬਹੁਤ ਸ਼ੇਅਰ ਕਰਦੇ ਨੇ, ਪਰ ਇਸ ਧੀ ਦੀ ਵੀਡੀਓ, ਇਸ ਮਾਪਿਓ ਦੀ ਵੀਡੀਓ, ਇਸ ਘਰ ਦੀ ਵੀਡੀਓ ਸ਼ੇਅਰ ਕੀਤੀ ਜਾਵੇ ਜਿਹਦੇ ਨਾਲ ਇਸ ਪਰਿਵਾਰ ਦੀ ਮਦਦ ਹੋ ਸਕੇ। ਵੇਖ ਸਕਦੇ ਹੋ ਕਿ ਕਿੰਨਾ ਛੋਟੇ ਜਿਹੇ ਕਮਰੇ ਦੇ ਵਿੱਚ ਇਹ ਪਰਿਵਾਰ ਰਹਿ ਰਹੇ। ਇਹ ਪੁਰਾਣੇ ਟਰੰਕ ਪਏ ਹੋਏ ਨੇ, ਘਰ ਦੇ ਵਿੱਚ ਗਰਮ ਪਾਣੀ ਪੀਤਾ ਜਾਂਦਾ ਕਿਉਂਕਿ ਆਹ ਹਾਲਾਤ ਬਹੁਤ ਬੱਤਰ ਹੋ ਚੁੱਕੇ ਨੇ। ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਇਹਨਾਂ ਦੇ ਪਿਤਾ ਦੇ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ, ਕੀ ਕੰਮ ਕਰਦੇ ਸੀ ਤੁਸੀਂ?
ਕੰਮ ਪਹਿਲਾਂ ਇੱਦਾਂ ਘਰਾਂ ਘਰਾਂ ਜੇ ਆਪਣੇ ਕੰਮ ਕਰਦੇ ਦਿਹਾੜੀ ਟੱਪੇ ਦਾ, ਹੁਣ ਕੰਮ ਨਹੀਂ ਹੁੰਦਾ।
ਕਾਰਨ ਕੀ ਹੋਇਆ ਸੀ?
ਮੇਰੀ ਸੀਵਰ 'ਚ ਪੈ ਗਈ ਸੀ ਲੱਤ, ਉਹਦੇ ਉੱਤੇ ਮੈਂ ਇਹਨਾਂ ਨਾਲ ਵਗ ਗਿਆ ਸਾਰਾ।
ਅੱਛਾ।
ਤੇ ਮੇਰੀ ਮੱਤ ਨਹੀਂ ਜਿੰਨੀ ਹੋਈ, ਜਿੰਨੇ ਤੇ ਮੈਂ ਇਲਾਜ ਹੁੰਦਾ ਰਿਹਾ, ਮੁੜ ਕੇ ਮੇਰਾ ਇਲਾਜ ਨਹੀਂ ਹੋਇਆ ਤੇ ਹੁਣ ਮੇਰੇ ਕੋਲ ਕੰਮ ਨਹੀਂ ਹੁੰਦਾ।
ਉਹ ਵੀ ਇਲਾਜ ਕਹਿੰਦੇ ਆਂਢੀ ਗੁਆਂਢੀਆਂ ਨੇ ਕਰਵਾਇਆ ਤੁਹਾਡਾ?
ਹਾਂ, ਆਂਢੀ ਗੁਆਂਢੀਆਂ ਹੋਇਆ, ਅਲੱਗ ਅਲੱਗ ਕਰਾਇਆ।
ਕਦੀ ਰਿਸ਼ਤੇਦਾਰ ਨੇ ਆਣ ਕੇ ਪੁੱਛਿਆ ਕਿ ਇੰਨੀ ਗਰੀਬੀ 'ਚ ਰਹਿ ਰਹੇ ਆ?
ਕਿਸੇ ਨੇ ਨਹੀਂ ਪੁੱਛਿਆ, ਕੋਈ ਨਹੀਂ ਆਇਆ। ਹਾਂਜੀ।
ਤੇ ਹੁਣ ਉਹ ਕਹਿੰਦੇ ਕਿ ਜਦੋਂ ਮੀਂਹ ਪੈਂਦਾ ਤੇ ਅੰਦਰ ਸਾਰਾ ਪਾਣੀ ਦਾ ਭਰ ਜਾਂਦਾ।
ਉਹਦਾ ਪਾਣੀ ਅੰਦਰ ਆ ਜਾਂਦਾ, ਭਰ ਜਾਂਦਾ ਮੇਰੇ ਅੰਦਰ, ਤੇ ਮੈਂ ਪਾਣੀ ਨਾ ਝਲਾਟਦਾ ਰਹਿੰਦਾ ਅੰਦਰ, ਬਾਲਟੀਆਂ ਨਾਲ ਪਾਣੀ ਝਲਾਟਦਾ ਰਹਿੰਦਾ ਅੰਦਰ। ਹਾਂਜੀ।
ਅੱਛਾ।
ਹਾਂ।
ਪਰ ਹੁਣ ਕਹਿੰਦੇ ਧੀ ਦਾ ਵਿਆਹ ਵਾ ਜੀ।
ਹਾਂਜੀ, ਵਿਆਹ 16 ਤਰੀਕ ਨੂੰ।
ਤੇ ਟੈਨਸ਼ਨ ਆ?
ਟੈਨਸ਼ਨ ਪਈ ਬਹੁਤ ਜ਼ਿਆਦਾ। ਹਾਂਜੀ।
ਕਿ ਕਿੱਦਾਂ ਕਿੱਦਾਂ?
ਕੋਈ ਚਾਹ ਪਾਣੀ ਨਹੀਂ ਹੋਗਾ, ਕੋਈ ਨਹੀਂ, ਫਿਕਰ ਪੈ ਜਾਂਦੀ, ਰਾਤ ਦੇ ਨੀਂਦ ਨਹੀਂ ਆਉਂਦੀ।
ਟੈਨਸ਼ਨ ਇੰਨੀ ਹੈ।
ਹਾਂਜੀ ਹਾਂਜੀ।
ਬਿਲਕੁਲ ਜੀ, ਜਦੋਂ ਕਿਸੇ ਦੇ ਘਰ ਧੀ ਹੁੰਦੀ ਆ ਤੇ ਉਹਨੂੰ ਟੈਨਸ਼ਨ ਉਦੋਂ ਹੀ ਪੈ ਜਾਂਦੀ ਆ। ਆ ਮਾਂ ਦੇ ਹਾਲਾਤ ਇੰਨੀ ਗਰਮੀ 'ਚ ਬੈਠੇ ਹੋਏ ਨੇ। ਭੈਣ ਜੀ, ਕੀ ਨਾਮ ਹੈ ਜੀ?
ਕੁਲਵੰਤ ਕੌਰ ਭਾਜੀ।
ਤੇ ਕੀ ਰੋਣ ਕਿਉਂ ਦਏ ਪਹਿਲਾਂ, ਸਭ ਤੋਂ ਪਹਿਲਾਂ?
ਬੇਟੀ ਦੀ ਸ਼ਾਦੀ ਆ ਤੇ ਕੋਈ ਨਹੀਂ ਘਰ ਹੈਗਾ ਵੀ, ਬਹੁਤ ਮੁਸ਼ਕਲ ਆ। ਤੇ ਇੱਕ ਗਵਾਂਢੀ ਲਾਗੇ ਸਾਡੇ ਤੋਂ, ਉਹਨਾਂ ਨੇ ਸੂਟ ਇਹਨੂੰ ਬਣਾ ਕੇ ਦਿੱਤਾ ਵਾ ਤੇ ਅਸੀਂ ਚਾਹੁੰਦੇ ਆ ਵੀ ਇਹ ਸਾਡੀ ਬੇਟੀ ਦਾ ਵਿਆਹ ਵਧੀਆ ਹੋ ਜੇ ਵੀ ਤੁਹਾਡਾ ਘਰ ਵੀ ਵਧੀਆ ਬਣ ਜੇ ਵੀ।
ਪਰ ਕਦੀ ਮਹਿਸੂਸ ਹੁੰਦਾ ਕਿ ਅਸੀਂ ਗਰੀਬ ਆ?
ਅਸੀਂ ਗਰੀਬ ਆ, ਅਸੀਂ ਬਹੁਤ ਗਰੀਬ।
ਰੱਬ ਦੇ ਮਾਰੇ ਹੋ ਜੀ ਕਹਿ ਸਕਦੇ ਆ।
ਅਸੀਂ ਰੱਬ ਦੇ ਮਾਰੇ ਹੀ ਆ, ਰੋਟੀ ਵੀ ਅਸੀਂ ਕਿਸੇ ਵੇਲੇ ਖਾਂਦੇ, ਕਿਸੇ ਵੇਲੇ ਨਹੀਂ ਖਾਂਦੇ ਵੀ।
ਘਰ ਦਾ ਕੰਮ ਕਰਦੇ ਜੀ?
ਘਰਾਂ ਦਾ ਕੰਮ ਕਰੀਦਾ, ਘਰ ਵਾਲੇ ਕਿਸੇ ਵੇਲੇ ਸਬਜ਼ੀ ਦੇ ਦਿੰਦੇ ਆ ਤੇ ਲੈ ਆਈਦੀ ਤੇ ਖਾ ਖਾ ਲਈਦੀ, ਨਹੀਂ ਤੇ ਨਹੀਂ, ਬਹੁਤ ਮੁਸ਼ਕਲ ਆ।
ਪਰ ਜਦੋਂ ਮੀਂਹ ਪੈਂਦਾ ਤੇ ਸਾਰਾ ਕਮਰਾ ਭਰ ਜਾਂਦਾ ਪਾਣੀ।
ਹਾਂਜੀ, ਆ ਮੈਂ ਕਿਸ਼ਤਾਂ ਤੇ ਬੈੱਡ ਲਾਏ, ਫੇਰ ਚੀਜ਼ਾਂ ਖਰਾਬ ਹੋ ਜਾਂਦੀਆਂ, ਫੇਰ ਆਵੇ ਮੈਂ ਕਿਸ਼ਤਾਂ ਤੇ ਬੈੱਡ ਲੈ ਕੇ ਲਾਏ ਆ ਵੀ।
ਤੇ ਹੁਣ ਟੈਨਸ਼ਨ ਇਹੀ ਹੈ ਕਿ ਵਿਆਹ ਕਿੱਦਾਂ?
ਹਾਂਜੀ, ਟੈਨਸ਼ਨ ਇਹੋ ਹੀ ਆ ਵੀ ਵਿਆਹ ਮੇਰੀ ਬੇਟੀ ਦਾ ਕਿਸ ਤਰ੍ਹਾਂ ਹੋਣਾ ਵਾ। ਮੇਰੀ ਧੀ ਨੂੰ ਇਹ ਨਾ ਕੋਈ ਕਹੇ, ਮੈਂ ਅਗਲੇ ਘਰ ਵਾਲੇ ਨਾ ਕਹਿਣ ਵੀ ਤੇਰਾ ਮਾਂ ਪਿਓ ਕਿਸੇ ਜੋਗਾ ਨਹੀਂ।
ਬੜੀਆਂ ਗੱਲਾਂ ਸੁਣਨੀਆਂ ਪੈਂਦੀਆਂ ਤੁਹਾਨੂੰ।
ਅਸੀਂ ਇਹੋ ਚਾਹੁੰਦੇ ਵੀ ਸਾਡੀ ਧੀ ਨੂੰ ਅਗਲੇ ਘਰ ਵਾਲੇ ਗੱਲ ਨਾ ਕਰਨ ਵੀ, ਸਾਡੀ ਧੀ ਦੀ ਵਧੀਆ ਚਲੋ ਬਰਾਤ ਸਾਂਭੀ ਜਾਵੇ।
ਬਿਲਕੁਲ ਜੀ, ਇਹ ਹਾਲਾਤ ਅਸੀਂ ਵੀ NRI ਜਿਹੜੇ ਵੀਰ ਬੈਠੇ ਹੋਏ ਨੇ ਵਿਦੇਸ਼ਾਂ ਦੇ ਵਿੱਚ, ਜਿਹੜੇ ਬਹੁਤ ਮਦਦ ਕਰਦੇ ਨੇ, ਉਹ ਇਹਨਾਂ ਪਰਿਵਾਰ ਦੀ ਮਦਦ ਕੀਤੀ ਜਾਵੇ। ਬੱਚੀ ਦੇ ਨਾਲ ਗੱਲਬਾਤ ਕਰਦੇ। ਬੇਟਾ, ਕੀ ਨਾਮ?
ਜੋਤੀ।
ਤੇ ਵਿਆਹ ਵਾ ਤੇ ਸ਼ੌਂਕ ਬੜੇ ਹੁੰਦੇ ਆ ਜਦੋਂ ਕੁੜੀ ਦਾ ਵਿਆਹ ਹੁੰਦਾ, ਕੀ ਸ਼ੌਂਕ ਹੈਗੇ ਆ?
ਹਾਂਜੀ, ਮੈਂ ਚਾਹੁੰਦੀ ਕਿ ਮੇਰਾ ਵਿਆਹ ਵਧੀਆ ਹੋਵੇ, ਕਿਸੇ ਗੱਲ ਦੀ ਕਮੀ ਨਾ ਰਹੇ।
ਪਰ ਘਰ ਦੇ ਹਾਲਾਤ?
ਕੀ ਦੁੱਖ ਹੁੰਦਾ?
ਹਾਂਜੀ।
ਆਓ ਦੇਖ ਸਕਦੇ ਹੋ ਕਿ ਸਗਨਾਂ ਦਾ ਸਾਰਾ ਸਮਾਨ ਆਂਢੀਆਂ ਗਵਾਂਢੀਆਂ ਦੇ ਵੱਲੋਂ ਜਿਹੜਾ ਲਿਆ ਦਿੱਤਾ ਗਿਆ ਵਾ। ਪਰ ਅਸੀਂ ਵੀ ਹੋਰ ਅਪੀਲ ਕਰਦੇ ਹਾਂ ਕਿ ਜਿਹੜੀ ਬਰਾਤ ਆਵੇ, ਉਹ ਬਰਾਤ ਦਾ ਸਹੀ welcome ਹੋਵੇ, ਧੀ ਆਪਣੇ ਘਰ ਜਾਵੇ, ਪਰ ਇਸ ਘਰ ਦੇ ਹਾਲਾਤ ਵੀ ਜਿਹੜੇ ਉਹ ਸੁਧਰ ਸਕਣ। ਜਿਹੜੇ ਆਂਢੀ ਗੁਆਂਢੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਉਹਨਾਂ ਦਾ, ਕਿਉਂਕਿ ਇਹ ਹਾਲਾਤ ਸਾਨੂੰ ਦੇਖ ਕੇ ਵੀ ਬੜਾ ਅਫਸੋਸ ਹੁੰਦਾ ਆ ਕਿ Punjab ਦੇ ਵਿੱਚ ਹਜੇ ਵੀ ਗਰੀਬੀ ਇੰਨੀ ਆ ਕਿ ਲੋਕ ਮਰਦੇ ਪਏ ਨੇ, ਘਰਾਂ ਦੇ ਵਿੱਚ ਬਾਲਿਆਂ ਦੀ ਛੱਤ 'ਚ ਰਹਿੰਦੇ ਪਏ ਨੇ। ਸੜਕ ਤੋਂ 10 ਫੁੱਟ ਮਕਾਨ ਆ ਜਿੱਥੇ, ਤੇ ਇਸ ਗਰਮੀ ਦੇ ਵਿੱਚ ਜਿੱਥੇ ਲੋਕ ਏਸੀ ਛੱਡ ਕੇ ਆਪਣੇ ਘਰਾਂ ਦੇ ਵਿੱਚ ਆਰਾਮ ਕਰਦੇ ਪਏ ਨੇ, ਪਰ ਇਹ ਪਰਿਵਾਰ ਗਰਮੀ ਦੇ ਵਿੱਚ ਰਹਿ ਰਿਹਾ। ਭਾਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰਾ ਨਾਮ ਗੁਰਬੀਰ ਸਿੰਘ ਆ ਜੀ, ਪਿੰਡ ਸੁਲਤਾਨਵਿੰਡ ਲੱਖਾ ਸਿੰਘ ਦੇ ਪਲਾਟ ਰਹਿੰਦੇ ਆ ਜੀ।
ਭਾਜੀ, ਇਹ ਤੁਸੀਂ ਗਵਾਂਢੀ ਇਹਨਾਂ ਦੇ?
ਹਾਂਜੀ, ਮੈਂ ਗਵਾਂਢੀ ਆ ਜੀ। ਇਹਨਾਂ ਨੇ ਨਾ ਪਰਸੋਂ ਸਾਡੇ ਕੋਲ ਆਏ ਸੀ, ਇਹ ਸਾਡੇ ਨਾ ਗੁੜੀਆ ਦਾ ਵਿਆਹ ਤੇ ਫੇਰੇ ਕਰਨੇ ਆ ਤੇ ਸਾਡੇ ਕੋਲ ਕੋਈ ਪੈਸਾ ਧੇਲਾ ਨਹੀਂ ਹੈਗਾ।
ਜੀ
ਫਿਰ ਗੁਰਦੁਆਰੇ ਵਾਲੇ ਬਾਬਾ ਬਲਵਿੰਦਰ ਸਿੰਘ ਇੱਥੇ ਗ੍ਰੰਥੀ, ਉਹਨਾਂ ਕੋਲ ਗਏ, ਉਹ ਕਹਿੰਦੇ ਚਲੋ ਮੈਂ ਫ੍ਰੀ ਫੇਰੇ ਕਰ ਦਿੰਦਾ।
ਜੀ ਹੂੰ
ਤੇ ਇਹਨਾਂ ਦੇ ਕੋਲ ਕਹਿੰਦੇ ਜੀ ਬਰਾਤ ਆਉਣੇ 60 ਬੰਦੇ ਨਾਲ, ਠੀਕ ਹੈ ਜੀ, 50-60 ਬੰਦੇ ਉਹ ਕਹਿੰਦੇ ਲੈ ਕੇ ਆਉਣੇ ਆ ਅਸੀਂ ਗੁਰਦੁਆਰੇ।
ਹੂੰ
ਤੇ ਇਹਨਾਂ ਦੇ ਕੋਲ ਇਸ ਵੇਲੇ ਕੋਈ ਚਾਹ ਪਾਣੀ ਦਾ ਕੋਈ ਚੀਜ਼ ਦਾ ਪ੍ਰਬੰਧ ਨਹੀਂ ਹੈਗਾ, ਨਾ ਪਾਣੀ ਲਿਆ ਉਹਦਾ ਹੈਗਾ ਵਾ, ਕੋਈ ਚੀਜ਼ ਦਾ ਨਹੀਂ। ਇਸ ਵੇਲੇ ਇਹਨਾਂ ਦੇ ਘਰ ਦੇ ਇਹ ਹਾਲਾਤ ਆ ਵੀ ਇਹ ਘਰਾਂ ਦਾ ਕੰਮ ਕਰਦੀਆਂ ਮਾਵਾਂ ਧੀਆਂ ਤੇ ਉੱਥੋਂ ਲਿਆਉਂਦੀਆਂ ਤੇ ਖਾਂਦੀਆਂ।
ਹੂੰ
ਕਿਸੇ ਵੇਲੇ ਤੇ ਸਾਡੇ ਘਰੋਂ ਵੀ ਸਬਜ਼ੀ ਅਸੀਂ ਦੇ, ਸਾਡੇ ਘਰੋਂ ਲੈਣ ਆਉਣਗੇ ਵੀ ਅੱਜ ਸਬਜ਼ੀ ਨਹੀਂ ਬਣਾਈ, ਸਾਨੂੰ ਦੇ ਦਿਓ। ਤੇ
ਪਰ ਕਹਿੰਦੇ ਅਸੀਂ ਤੇ ਲੋਕ ਏਸੀ ਛੱਡ ਕੇ ਆਰਾਮ ਕਰ ਲਾਂਗੇ, ਪਰ ਇਹਦੇ ਹਾਲਾਤ ਅਸੀਂ ਦੇਖ ਰਹੇ ਹਾਂ ਕਿ ਕੀ ਹੈ।
ਅਸੀਂ ਤੇ ਇਹਨਾਂ ਦੇ ਇਹੋ ਜਿਹੇ ਹਾਲਾਤ ਆ ਜੀ, ਜਦੋਂ ਮੀਂਹ ਆ ਜਾਂਦਾ ਨਾ ਅਸੀਂ ਆਪ ਵੇਖਦੇ ਰਹਿੰਦੇ ਆ ਤੇ ਇਹਨਾਂ ਦੇ ਪਾਣੀ ਇੱਥੋਂ ਕੱਢਣ ਦੇ ਬਾਲਟੀਆਂ ਨਾਲ ਇਹਨਾਂ ਕੋਲ ਸੌਣਾ ਵੀ ਹਰਾਮ ਆ, ਬਹੁਤ ਜ਼ਿਆਦਾ ਮੁਸ਼ਕਲ ਆ।
ਹੂੰ
ਉੱਦਾਂ ਦੇ ਵਿਹੜੇ 'ਚ ਸੌਂ ਜਾਂਦੇ, ਜਦੋਂ ਬਾਰਿਸ਼ ਹੁੰਦੀ ਆ ਔਖਾ ਹੋ ਜਾਂਦਾ ਇਹਨਾਂ ਵਾਸਤੇ। ਤੇ ਆ ਜਿਹੜਾ ਆ ਚੜ੍ਹਦੇ ਆ ਲੱਤਾਂ ਤੋਂ ਲੰਘੇ ਆ ਤੇ ਇਹਨਾਂ ਕੋਲ ਆ ਬੂਹਾ ਵੀ ਨਹੀਂ ਲੰਘਿਆ ਜਾਂਦਾ, ਇਹਨਾਂ ਨੂੰ ਚੁੱਕ ਕੇ ਖਿੱਚ ਕੇ ਬਾਹਰ ਕੱਢਣਾ ਪੈਂਦਾ।
ਹੂੰ ਭਾਈ, ਤੁਸੀਂ ਕੋਈ ਅਪੀਲ ਕਰਨਾ ਚਾਹੋਗੇ ਜੇ ਸਰਕਾਰ ਨੂੰ ਜਾਂ NRI ਵੀਰਾਂ ਨੂੰ?
ਮੈਂ ਸੰਗਤ ਨੂੰ ਇਹੋ ਅਪੀਲ ਕਰਦਾ ਜੀ, ਇਹ ਬਹੁਤ ਗਰੀਬ ਪਰਿਵਾਰ, ਆਪਾਂ ਸੰਗਤ ਸਾਡੀ ਜਿਹੜੀ ਸਿੱਖ ਕੌਮ ਆ ਗਰੀਬਾਂ ਦੀ ਬਹੁਤ ਮਦਦ ਕਰਦੀ ਆ।
ਹਾਂ
ਅਸੀਂ ਚਾਹੁੰਦੇ ਇਹ ਵੀ ਗੁਰਸਿੱਖ ਪਰਿਵਾਰ ਆ, ਇਹਨਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ।
ਜੀ,
ਇਹ ਧੀ ਜਿਹੜੀ ਆਪਣੇ ਘਰ ਜਾਵੇ, ਰਾਜੀ ਖੁਸ਼ੀ ਜਾਵੇ ਤੇ ਇਹ ਸੁੱਖ ਲਵੇ, ਉਹਦਾ ਮਾਂ ਪਿਓ ਵੀ ਮਗਰ ਖੁਸ਼ ਸੁੱਖ ਹੋਵੇ ਇਹਨਾਂ ਨੂੰ ਵੀ ਸਾਡੀ ਧੀ ਵਧੀਆ ਵਸਣ ਦੀ ਆ।
ਰਾਜੀ ਖੁਸ਼ੀ ਜਾਵੇ ਹੱਥ। ਬਿਲਕੁਲ ਜੀ, ਅਸੀਂ ਵੀ ਅਪੀਲ ਕਰਦੇ ਆ, ਪਰ ਅਫਸੋਸ ਆ ਕਿ ਸਰਕਾਰਾਂ ਵੱਡੇ ਵੱਡੇ ਵਾਅਦੇ ਤੇ ਕਰਦੀਆਂ ਨੇ ਕਿ ਅਸੀਂ ਗਰੀਬਾਂ ਵਾਸਤੇ ਬਹੁਤ ਕੁਝ ਕੀਤਾ, ਬਾਲੇ ਵਾਲੀਆਂ ਛੱਤਾਂ ਤੋਂ ਬਦਲ ਦਿੱਤੀ ਹੈ।
ਹਾਂ।
ਕਣਕ ਮਿਲਦੀ ਹੈ ਜੀ?
ਇਹ ਕਣਕ ਨਹੀਂ ਮਿਲਦੀ, 10 ਕਿਲੋ ਮਿਲੀ ਹਰੀ, 10 ਕਿਲੋ ਮਿਲੀ ਆ।
10 ਕਿਲੋ ਕਣਕ ਕਿੰਨੀ ਮਿਲਦੀ? ਪਹਿਲਾਂ ਕਿੰਨੀ ਮਿਲਦੀ ਰਹੀ?
ਪਹਿਲਾਂ ਮਿਲਦੀ ਰਹੀ 30 ਕਿਲੋ, ਮੁੜ ਕੇ ਮਿਲਦੀ ਰਹੀ 20 ਕਿਲੋ, ਫਿਰ ਆ ਗਈ 15 15, ਹੁਣ 12 12 ਕਿਲੋ, 10 10 ਕਿਲੋ ਮਿਲੀ ਹੈ ਤਿੰਨਾਂ ਜੀਆਂ ਦੀ।
ਉਹ ਕਹਿੰਦੇ ਮਿਲਦੀ ਵੀ ਉਹਨੂੰ ਜਿਹਦੀ ਸਿਫਾਰਿਸ਼ ਹੈਗੀ ਹੈ ਜੀ।
ਉਹ ਆ ਉਹਦੀ ਪੈਂਦੀ ਤੇ ਨਹੀਂ ਮਿਲਦੀ। ਹਾਂਜੀ।
ਆ ਬਿਲਕੁਲ ਜੀ, ਸਰਕਾਰਾਂ ਦੇ ਦਾਅਵੇ ਆ ਵੱਡੇ ਵੱਡੇ, ਗਰੀਬਾਂ ਵਾਸਤੇ ਬਹੁਤ ਕੁਝ ਕਰ ਰਹੇ ਆ, ਮੈਡੀਕਲ ਸਹੂਲਤਾਂ ਵੀ ਦਿੱਤੀਆਂ ਜਾ ਰਹੀਆਂ, ਕਣਕ ਦਿੱਤੀ ਜਾ ਰਹੀ ਆ, ਪਰ ਉਸ ਚੀਜ਼ ਤੋਂ ਅਲੱਗ ਹੋ ਕੇ ਅਸੀਂ ਇਹ ਖਬਰ ਨੂੰ ਇਸ ਕਰਕੇ ਦਿਖਾ ਰਹੇ ਹਾਂ, ਉਹਨਾਂ ਵੀਰਾਂ ਤੱਕ ਪਹੁੰਚੀ ਕਿ ਇਸ ਭੈਣ ਦੀ ਮਦਦ ਹੋ ਸਕੇ, ਇਹਨਾਂ ਦੀ ਧੀ ਦਾ ਰਾਜੀ ਖੁਸ਼ੀ ਵਿਆਹ ਹੋ ਸਕੇ, ਇਹਨਾਂ ਦੀ ਘਰ ਦੀ ਰੁੱਤ ਚੇਸ ਹੋ ਸਕੇ, ਕਿਉਂਕਿ ਵਿਆਹ ਦੀਆਂ ਮੁਕੰਮਲ ਜਿਹੜੀਆਂ ਤਿਆਰੀਆਂ ਹੋ ਚੁੱਕੀਆਂ ਨੇ। ਬਾਹਰ ਮਠਿਆਈ ਨਿਕਲਦੀ ਪਈ ਆ, ਪਰ ਉਹ ਵੀ ਆਂਢੀਆਂ ਗਵਾਂਢੀਆਂ ਦੇ ਵੱਲੋਂ ਥੋੜੇ ਬਹੁਤੇ ਪੈਸੇ ਇਕੱਠੇ ਕਰਕੇ ਜਿਹੜੀ ਮਠਿਆਈ ਆ ਉਹ ਕਢਵਾਈ ਗਈ ਆ। ਪਰ ਹੁਣ ਸਵਾਲ ਆ ਕਿ ਮਦਦ ਵਾਸਤੇ ਕੌਣ-ਕੌਣ ਵੀਰ ਆਉਂਦਾ ਅੱਗੇ, NRI ਕਿਹੜੇ ਵੀਰ ਅੱਗੇ ਆਉਣਗੇ, ਕਿਉਂਕਿ 16 ਤਰੀਕ ਨੂੰ ਇਸ ਧੀ ਦਾ ਵਿਆਹ ਹੈਗਾ ਕਿ ਜਿਹੜਾ ਰਾਜੀ ਖੁਸ਼ੀ ਨਾਲ ਇਸ ਧੀ ਦਾ ਵਿਆਹ ਹੋ ਸਕੇ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Amritsar.